सतनाम श्री वाहे गुरु साहिब जी सलोक महल्ला चौथा अंतर अज्ञान पै मत मध्यम ਸਤ ਗੁਰ ਕੀ ਪਰਤੀਤ ਨਾਹੀ ਅੰਦਰ ਕਪਟ ਸਭ ਕਪਟੋ ਕਰ ਜਾਣੈ ਕਪਟੇ ਖਪੇ ਖਪਾਈ ਅੰਤਰ ਅਗਿਆਨ ਭਈ ਮਤ ਮਦਿਮ ਸਤ ਗੁਰ ਕੀ ਪਰਤੀਤ ਨਾਹੀ ਅੰਦਰ ਕਪਟ ਸਭ ਕਪਟੋ ਕਰ ਜਾਣੈ ਕਪਟੇ ਖਪੇ ਖਪਾਈ ਸਤ ਗੁਰ ਕਾ ਭਾਣਾ ਚਿਤਨਾ ਆਵੇ ਆਪਣੇ ਸੋ ਆਏ ਫੇਰਾਹੀ ਕਿਰਪਾ ਕਰੇ ਜੇ ਆਪਣੀ ਤਾਂ ਨਾਨਕ ਸਬਦ ਸਮਾਹੀ ਮਹੱਲਾ ਚੌਥਾ ਮਨ ਮੁਖ ਮਾਇਆ 모헤 ਵਿਆਪੇ ਦੂਜੇ ਭਾਏ ਮਨੁ ਆਥਿਰ ਨਾਹੇ ਅਨ ਦਿਨ ਜਲਤ ਰਹੇ ਦਿਨ ਰਾਤੀ ਹਉ ਮੇ ਖਪੇ ਖਪਾਹੇ ਅੰਤਰ ਲੋਭ ਮਹਾ ਗੁਬਾਰਾ ਤਿੰਨ ਕੈ ਨਿਕਟ ਨਾ ਕੋਈ ਜਾਹੇ ਓਏ ਆਪ ਦੁਖੀ ਸੁਖ ਕਬਹੂ ਨਾ ਪਾਵੇ ਜਨਮ ਮਰੇ ਮਰ ਜਾਏ ਨਾਨਕ ਬਖਸ਼ ਲੈ ਪ੍ਰਭ ਸਾਚਾ ਜੇ ਗੁਰ ਚਰਨੀ ਚਿਤ ਲਾਏ ਪਉੜੀ ਸੰਤ ਭਗਤ ਪਰਵਾਨ ਜੋ ਪ੍ਰਭ ਪਾਇਆ 세 ਵਿਚਖਣ ਜੰਤ ਜਿਨੀ ਹਰ ਧਿਆਇਆ ਅੰਮ੍ਰਿਤ ਨਾਮ ਨਿਦਾਨ ਭੋਜਨ ਖਾਇਆ ਸੰਤ ਜਨਾ ਕੀ ਤੂਰ ਮਸਤਕ ਲਾਇਆ ਨਾਨਕ ਭੈ ਪੁਨੀਤ ਹਰਤੀ ਅਥ ਨਾਇਆ ਸੰਤ ਜਨਾ ਕੀ ਤੂਰ ਮਸਤਕ ਲਾਇਆ ਨਾਨਕ ਭੈ ਪੁਨੀਤ ਹਰਤੀ ਅਥ ਨਾਇਆ ਵਾਹਿਗੁਰੂ ਜੀ ਕਾ ਕਲ ਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 4 ਮਨ ਮੁਕਤੇ ਹਿਰਦੇ ਵਿੱਚ ਅਗਿਆਨ ਹੈ ਉਸ ਦੀ ਅਕਲ ਹੋਸ਼ੀ ਹੁੰਦੀ ਹੈ ਤੇ ਸਤਿਗੁਰੂ ਤੇ ਉਸ ਦਾ ਸਿੱਧਗ ਨਹੀਂ ਹੁੰਦਾ ਮਨ ਵਿੱਚ ਧੋਖਾ ਹੋਣ ਕਰਕੇ ਇਸ ਸੰਸਾਰ ਵਿੱਚ ਵੀ ਉਹ ਸਾਰਾ ਧੋਖਾ ਹੀ ਧੋਖਾ ਵਰਤਦਾ ਸਮਝਦਾ ਹੈ ਮਨਮੁਖ ਬੰਦੇ ਆਪ ਦੁਖੀ ਹੁੰਦੇ ਹਨ ਤੇ ਹੋਰਨਾਂ ਨੂੰ ਦੁਖੀ ਕਰਦੇ ਹਨ ਸਤਿਗੁਰ ਦਾ ਹੁਕਮ ਉਹਨਾਂ ਦੇ ਚਿੱਤ ਵਿੱਚ ਨਹੀਂ ਆਉਂਦਾ ਭਾਵ ਭਾਣਾ ਨਹੀਂ ਮੰਨਦੇ ਤੇ ਆਪਣੀ ਗਰਜ ਦੇ ਪਿੱਛੇ ਭਟਕਦੇ ਫਿਰਦੇ ਹਨ ਏ ਨਾਨਕ ਜੇ ਹਰੀ ਆਪਣੇ ਮਿਹਰ ਕਰੇ ਤਾਂ ਹੀ ਉਹ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦੇ ਹਨ ਮਾਇਆ ਦੇ ਮੋਹ ਵਿੱਚ ਗਰਸੇ ਹੋਏ ਮਨਮੁਖਾਂ ਦਾ ਮਨ ਮਾਇਆ ਦੇ ਪਿਆਰ ਵਿੱਚ ਇੱਕ ਥਾਂ ਨਹੀਂ ਟਿਕਦਾ ਹਰ ਵੇਲੇ ਦਿਨ ਰਾਤ ਮਾਇਆ ਵਿੱਚ ਛੜਦੇ ਰਹਿੰਦੇ ਹਨ ਅਹੰਕਾਰ ਵਿੱਚ ਆਪ ਦੁਖੀ ਹੁੰਦੇ ਹਨ ਹੋਰਾਂ ਨੂੰ ਦੁਖੀ ਕਰਦੇ ਹਨ ਉਹਨਾਂ ਦੇ ਅੰਦਰ ਲੋਭ ਰੂਪ ਵੱਡਾ ਹਨੇਰਾ ਹੁੰਦਾ ਹੈ ਕੋਈ ਮਨੁੱਖ ਉਹਨਾਂ ਦੇ ਨੇੜੇ ਨਹੀਂ ਟੁੱਕਦਾ ਉਹ ਆਪਣੇ ਆਪ ਹੀ ਦੁਖੀ ਰਹਿੰਦੇ ਹਨ ਕਦੇ ਸੁਖੀ ਨਹੀਂ ਹੁੰਦੇ ਸਦਾ ਜੰਮਨ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਹਨ ਏ ਨਾਨਕ ਜੇ ਉਹ ਗੁਰੂ ਦੇ ਚਰਨਾਂ ਵਿੱਚ ਚਿੱਤ ਜੋੜਨ ਤਾਂ ਸੱਚਾ ਹਰੀ ਉਹਨਾਂ ਨੂੰ ਬਖਸ਼ ਲਏ ਜੋ ਮਨੁੱਖ ਪ੍ਰਭੂ ਨੂੰ ਪਿਆਰੇ ਹਨ ਉਹ ਸੰਤ ਹਨ ਭਗਤ ਹਨ ਉਹ ਹੀ ਕਬੂਲ ਹਨ ਓਹ ਮਨੁੱਖ ਸਿਆਣੇ ਹਨ ਜੋ ਹਰੀ ਨਾਮ ਸਿਮਰਦੇ ਹਨ ਆਤਮਿਕ ਜੀਵਨ ਦੇਵ ਵਾਲਾ ਨਾਮ ਖਿਆਨਾ ਰੂਪ ਭੋਜਨ ਖਾਂਦੇ ਹਨ ਤੇ ਸੰਤਾਂ ਦੇ ਚਰਨ ਧੂੜ ਆਪਣੇ ਮੱਥੇ ਤੇ ਲਾਉਂਦੇ ਹਨ ਏ ਨਾਨਕ ਕਹੇ ਜਿਹੇ ਮਨੁੱਖ ਹਰੀ ਦੇ ਪਜ ਰੂਪ ਤੀਰਤੇ ਨਾਉਂਦੇ ਹਨ ਤੇ ਪਵਿੱਤਰ ਹੋ ਜਾਂਦੇ ਹਨ ਵਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ